ਮਾਂ ਕਰਦੀ ਸੀ ਰਾਤ ਨੂੰ ਆਹ ਕੰਮ, ਪੁੱਤ ਨੇ ਆਪਣੀ ਮਾਂ ਦੀ ਸ਼ਰੇਆਮ ਬਣਾਈ ਵੀਡੀਓ। ਅਕਸਰ ਹੀ ਕਿਹਾ ਜਾਂਦਾ ਹੈ ਕਿ ਮਾਵਾਂ ਦਾ ਦੇਣ ਕੋਈ ਨਹੀਂ ਦੇ ਸਕਦਾ, ਪਰ ਹੁਣ ਇੱਕ ਪੁੱਤ ਨੇ ਆਪਣੀ ਮਾਂ ਨਾਲ ਸ਼ਰੇਆਮ ਕੀਤਾ ਆਹ ਕੰਮ। ਵੀਡੀਓ ਵਿੱਚ ਤੁਹਾਨੂੰ ਜੋ ਔਰਤ ਦਿਖਾਈ ਦੇ ਰਹੀ ਹੈ, ਇਸ ਦਾ ਆਪਣਾ ਪੁੱਤ ਹੀ ਇਸ ਦੀ ਵੀਡੀਓ ਬਣਾ ਰਿਹਾ ਹੈ। ਦਰਅਸਲ ਇਹ ਔਰਤ ਪਿੰਡ ਵਿੱਚ ਟੂਣੇ ਕਰਦੀ ਸੀ, ਪਰ ਪਿੰਡ ਦੇ ਲੋਕ ਇਸ ਦੇ ਮੁੰਡੇ ਤੇ ਸ਼ੱਕ ਕਰਦੇ ਸੀ ਕਿ ਟੂਣੇ ਉਹ ਕਰਦਾ ਏ। ਅੱਕੇ ਹੋਏ ਮੁੰਡੇ ਨੇ ਆਪਣੀ ਮਾਂ ਨੂੰ toona ਕਰਦੀ ਨੂੰ ਮੌਕੇ ਤੇ ਫੜ ਲਿਆ ਅਤੇ ਵੀਡੀਓ ਬਣਾਉਣ ਲੱਗਿਆ ਅਤੇ ਆਂਢੀ ਗੁਆਂਢੀ ਇਕੱਠੇ ਕਰਕੇ ਕਹਿਣ ਲੱਗਾ ਏ ਕਿ ਆਹ ਦੇਖ ਲਓ, ਸਾਰਾ ਪਿੰਡ ਮੈਨੂੰ ਮਾੜਾ ਕਹਿੰਦਾ ਸੀ, ਪਰ ਟੂਣੇ ਤਾਂ ਮੇਰੀ ਮਾਂ ਕਰਦੀ ਏ।
ਹੈ ਮੇਰੀ ਮਾਂ ਜੀ, ਲੋਕ ਜਿਹੜੇ ਮੈਨੂੰ ਕਹਿੰਦੇ ਨੇ ਨਾ ਵੀ ਗਲਤ ਆ, ਤੂੰ ਮਾਂ ਦਾ ਨਹੀਂ ਹੋਇਆ, ਆਹ ਦੇਖੋ ਟੂਣੇ ਕਰਦੇ ਬਈ ਕਰਦੀ ਆ, ਦੱਸੋ ਯਾਰ।
ਸੋ ਹੋ ਸਕਦਾ ਹੈ ਇਹ ਮਾਂ ਆਪਣੇ ਇਸ ਪੁੱਤ ਲਈ ਹੀ ਟੂਣੇ ਕਰਦੀ ਹੋਵੇ ਕਿ ਇਸ ਨੂੰ ਆਪਣੀ ਮਾਂ ਨੂੰ ਸਾਰਿਆਂ ਸਾਹਮਣੇ ਇਸ ਤਰ੍ਹਾਂ ਜਲੀਲ ਕਰਨਾ ਚਾਹੀਦਾ ਸੀ ਜਾਂ ਇਸ ਦੀ ਵੀਡੀਓ ਬਣਾਉਣੀ ਚਾਹੀਦੀ ਸੀ, ਕਿਉਂਕਿ ਇਹ ਆਪਣੀ ਮਾਂ ਨੂੰ ਅੰਦਰ ਬਿਠਾ ਕੇ ਵੀ ਸਮਝਾ ਸਕਦਾ ਸੀ ਕਿ ਮਾਂ, ਇਹ ਸਭ ਠੀਕ ਨਹੀਂ। ਸੋ ਤੁਹਾਨੂੰ ਇਸ ਮਾਂ ਪੁੱਤ ਵਿੱਚ ਕੌਣ ਗਲਤ ਲੱਗਦਾ ਏ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।